ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪਾਂ ਸਾਰੇ ਅੱਛੀ ਕਿਸਮਤ ਵਾਲੇ ਹਾਂ ਜਿਹੜਾ ਇਸ ਪਾਸੇ ਜੁੜੇ ਹਾਂ। ਆਪ ਜੀ ਨੇ ਇਸ਼ਨਾਨ ਕਰਕੇ ਆਸਾ ਦੀ ਵਾਰ ਸੁਣੀ ਹੈ। ਸਭ ਬੜੇ ਅੱਛੇ ਕਰਮ ਹੋਣ ਤਾਂ ਇਸ ਤਰ੍ਹਾਂ ਦਾ ਸੁਭਾਗ ਪ੍ਰਾਪਤ ਹੁੰਦਾ ਹੈ, ਗੁਰੂ ਪ੍ਰਾਪਤ ਹੁੰਦਾ ਹੈ। ਆਪਣੇ ਸਤਿਗੁਰੂ ਜੀ ਨੂੰ ਯਾਦ ਕਰੀਏ ਸਾਰੇ, ਇੱਕ ਵਾਰ ਗੱਜ ਕੇ ਆਖੀਏ, ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ, ਧੰਨ ਸ੍ਰੀ ਸਤਿਗੁਰੂ ਉਦੇ ਸਿੰਘ ਜੀ, ਜਿਨ੍ਹਾਂ ਦੀ ਕਿਰਪਾ ਨਾਲ ਸਾਨੂੰ ਇਹ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਬਾਕੀ ਚੀਜ਼ਾਂ ਦੁਨੀਆ ਦੀਆਂ, ਤੁਲਸੀਦਾਸ ਜੀ ਕਹਿੰਦੇ ਨੇ, ਸੁਤ ਦਾਰਾ ਅਰ ਲੱਛਮੀ ਪਾਪੀ ਕੇ ਭੀ ਹੋਏ, ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਏ। ਅੱਜ ਮੈਂ ਤੁਹਾਡੇ ਕੋਲ ਕੋਈ ਦਸ ਕੁ ਮਿੰਟ ਵਾਸਤੇ ਆਪਣੀ ਜਿੰਨੀ ਕੁ ਮੇਰੀ ਸਮਝ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕੁਛ ਵਿਚਾਰ ਸਾਂਝੇ ਕਰਨ ਦੀ ਕੋਸ਼ਿਸ਼ ਕਰਦਾ। ਅਸੀਂ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਤਿੱਥੈ ਘੜੀਏ ਸੁਰਤ ਮਤ ਮਨ ਬੁੱਧ। ਅਸੀਂ ਇੱਥੇ ਇਕੱਠੇ ਹੁੰਦੇ ਹਾਂ ਸੁਰਤੀ ਨੂੰ, ਮਨ ਨੂੰ, ਬੁੱਧੀ ਨੂੰ ਘੜਨ ਵਾਸਤੇ, ਸਵਾਰਨ ਵਾਸਤੇ, ਉਸ ਨੂੰ ਚੰਗਾ ਬਣਾਉਣ ਵਾਸਤੇ। ਜਿਹੜੀਆਂ ਚੀਜ਼ਾਂ ਸਾਨੂੰ ਸਾਹਮਣੇ ਦਿਸਦੀਆਂ ਨੇ, ਉਹਨਾਂ ਨਾਲੋਂ ਕਈ ਵਾਰ ਜਿਹੜੀਆਂ ਨਹੀਂ ਦਿਸਦੀਆਂ ਉਹ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ, ਜ਼ਿਆਦਾ ਤਾਕਤ ਵਾਲੀਆਂ ਹੁੰਦੀਆਂ ਨੇ। ਜਿਸ ਤਰ੍ਹਾਂ ਇੱਕ ਬਿਲਡਿੰਗ ਖੜ੍ਹੀ ਹੈ, ਉਹਦੀਆਂ ਨੀਹਾਂ ਸਾਨੂੰ ਨਹੀਂ ਦਿਸਦੀਆਂ। ਜਿਸ ਤਰ੍ਹਾਂ ਕਾਇਨਾਤ ਸਾਰੀ ਚੱਲ ਰਹੀ ਹੈ, ਸੂਰਜ ਚੰਦਰਮਾ ਆਪਣੀ ਆਪਣੀ ਵਿੱਥ 'ਤੇ ਖੜ੍ਹੇ ਨੇ, ਉਹਨਾਂ ਨੂੰ ਕੋਈ ਤਾਕਤ, ਜਿਹਨੂੰ ਅਸੀਂ ਗ੍ਰੇਵਿਟੀ ਕਹਿੰਦੇ ਹਾਂ, ਗੁਰੂਤਵ ਸ਼ਕਤੀ ਜਿਹਨੂੰ ਕਹਿੰਦੇ ਹਾਂ, ਉਹ ਉੱਥੇ ਬੰਨ੍ਹ ਕੇ ਖੜ੍ਹੀ ਹੈ। ਜੇ ਮੰਨ ਲਓ ਚੰਦਰਮਾ ਦਸ ਕਿਲੋਮੀਟਰ ਥੱਲੇ ਆ ਜਾਵੇ ਤੇ ਮੈਨੂੰ ਲੱਗਦਾ ਕਿ ਇੰਨਾ ਜਵਾਰ ਪਾਟਾ ਆ ਜਾਵੇ ਵੀ ਸਾਰੀ ਧਰਤੀ ਖਤਮ ਹੋ ਜਾਵੇ। ਉਹ ਜਿਹੜੀ ਗ੍ਰੇਵਿਟੀ ਹੈ ਉਹ ਸਾਨੂੰ ਨਹੀਂ ਦਿਸਦੀ। ਅਸੀਂ ਜਦੋਂ ਭੋਜਨ ਕਰਦੇ ਹਾਂ, ਦਾਲ ਪ੍ਰਸ਼ਾਦਾ, ਕੜਾਹ ਪ੍ਰਸ਼ਾਦ, ਖੀਰ ਸਾਰਾ ਦਿਸਦਾ, ਪਾਣੀ ਦਿਸਦਾ, ਪਰ ਜਿਹੜੀ ਇਹਨਾਂ ਸਾਰੀਆਂ ਚੀਜ਼ਾਂ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ ਹਵਾ, ਸਾਨੂੰ ਨਹੀਂ ਦਿਸਦੀ। ਜਿਹੜੇ ਸਾਡੇ ਇਮੋਸ਼ਨਸ ਨੇ, ਭਾਵਨਾਵਾਂ ਨੇ, ਸਾਰਿਆਂ ਨੂੰ ਜੋੜ ਕੇ ਰੱਖਦੇ ਨੇ, ਭੈਣ ਭਰਾ, ਰਿਸ਼ਤੇਦਾਰ, ਮਾਂ ਪੁੱਤਰ, ਯਾਰ ਦੋਸਤ, ਮਿੱਤਰ ਪਿਆਰੇ, ਉਹ ਭਾਵਨਾਵਾਂ ਨੇ ਰਿਲੇਸ਼ਨਸ ਨੂੰ ਬਣਾਉਣ ਵਾਲੀਆਂ, ਉਹ ਸਾਨੂੰ ਨਹੀਂ ਦਿਸਦੀਆਂ, ਇਮੋਸ਼ਨਸ ਨਹੀਂ ਦਿਸਦੇ। ਜਿਸ ਚੀਜ਼ ਦੇ ਉੱਤੇ ਸਾਰੀ ਸਾਇੰਸ ਟਿਕੀ ਹੋਈ ਹੈ, ਵਿਗਿਆਨ ਟਿਕਿਆ ਹੋਇਆ ਗਿਣਤੀ 'ਤੇ, ਕਦੇ ਕਿਸੇ ਨੇ ਏਕੇ ਦੀ, ਦੂਏ ਦੀ ਜਾਂ ਤੀਜੇ ਦੀ ਜਾਂ ਇੱਕ ਤੋਂ ਨੌ ਤੱਕ ਕਦੇ ਕਿਸੇ ਅੱਖਰ ਦੀ ਕੋਈ ਸ਼ਕਲ ਨਹੀਂ ਦੇਖੀ। ਇਹ ਸਾਰੇ ਅਜੰਪਸ਼ਨ ਦੇ ਬੇਸਡ ਨੇ, ਪਰ ਇਹਨਾਂ ਦੀ ਐਗਜ਼ਿਸਟੈਂਸ ਹੈਗੀ ਹੈ।
ਇਸੇ ਤਰ੍ਹਾਂ ਹੀ ਕਿੰਨੀ ਦੁਨੀਆ, ਪਹਾੜ, ਨਦੀਆਂ, ਨਾਲੇ, ਟੋਭੇ, ਜੰਗਲ, ਰੁੱਖ, ਫੁੱਲ ਕਿਹਨੇ ਬਣਾਏ ਨੇ? ਕੁਦਰਤ ਨੇ ਬਣਾਏ ਨੇ। ਜਿਹੜਾ ਕ੍ਰੀਏਟਰ ਹੈ, ਇਸ ਨੂੰ ਬਣਾਉਣ ਵਾਲਾ ਉਹ ਸਾਨੂੰ ਨਹੀਂ ਦਿਸਦਾ। ਬਣੀਆਂ ਹੋਈਆਂ ਚੀਜ਼ਾਂ ਸਾਨੂੰ ਬਹੁਤ ਸੁੰਦਰ ਲੱਗਦੀਆਂ ਨੇ, ਘੁੰਮਣ ਜਾਂਦੇ ਨੇ ਲੋਕ ਵੀ ਸਵਿਟਜ਼ਰਲੈਂਡ ਬਹੁਤ ਅੱਛਾ ਬਣਿਆ, ਪਹਾੜਾਂ ਵਿੱਚ ਘੁੰਮਣ ਜਾਂਦੇ ਨੇ ਵੀ ਉੱਥੇ ਬਹੁਤ ਅੱਛਾ ਦੇਖਣ ਨੂੰ ਮਿਲਦਾ, ਪਰ ਉਹਨੂੰ ਬਣਾਉਣ ਵਾਲਾ ਜਿਹੜਾ ਉਹ ਸਾਨੂੰ ਨਹੀਂ ਦਿਸਦਾ। ਇਸ ਕਰਕੇ ਉਹ ਸ਼ਕਤੀਆਂ ਜਿਹੜੀਆਂ ਸਾਨੂੰ ਨਹੀਂ ਦਿਸਦੀਆਂ, ਉਹ ਸਾਨੂੰ ਚਲਾਉਂਦੀਆਂ ਨੇ। ਇਸੇ ਤਰ੍ਹਾਂ ਹੀ ਮੈਂ ਆਪਾਂ ਤਾਂ ਇਸ ਚੀਜ਼ 'ਚ ਵਿਸ਼ਵਾਸ ਰੱਖਦੇ ਹਾਂ ਕਿ ਅਕਾਲ ਪੁਰਖ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਸਾਜੀ ਹੈ। ਜਿਹੜੇ ਲੋਕ ਵਿਗਿਆਨ ਨੂੰ ਮੰਨਦੇ ਨੇ, ਨਹੀਂ ਮੰਨਦੇ ਇਸ ਚੀਜ਼ ਨੂੰ, ਉਹ ਵੀ ਇਸ ਚੀਜ਼ 'ਤੇ ਆ ਕੇ ਸਹਿਮਤ ਹੋ ਜਾਣਗੇ, ਕਿਉਂਕਿ ਉਹ ਸ਼ੁਰੂ ਜਦੋਂ ਕਰਦੇ ਨੇ ਤਾਂ ਅਜੰਪਸ਼ਨ ਦੇ ਬੇਸ 'ਤੇ ਹੀ ਕਰਦੇ ਨੇ, ਪਰਮਾਤਮਾ ਅਕਾਲ ਪੁਰਖ ਹੈਗਾ। ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਾਂ ਕਿ ਜਿੰਨਾ ਵੀ ਅਸੀਂ ਕੋਈ ਵਿਚਰਦੇ ਹਾਂ ਦੁਨੀਆ ਦੇ ਵਿੱਚ, ਸਰੀਰ ਵਾਸਤੇ ਬਹੁਤ ਮਿਹਨਤ ਕਰਦੇ ਨੇ ਲੋਕ, ਕੋਈ ਸੈਰ ਕਰ ਲਈ, ਜਿੰਮ 'ਚ ਚਲੇ ਗਏ, ਆਪਣੇ ਆਪ ਨੂੰ ਮੇਨਟੇਨ ਕਰਨ ਵਾਸਤੇ ਕਰੀਮਾਂ, ਤੇਲ, ਸੈਂਟ, ਮੂੰਹ ਸਵਾਰਨ ਵਾਸਤੇ ਬਹੁਤ ਕੁਝ ਬਣਿਆ ਹੋਇਆ ਸਰੀਰ ਨੂੰ ਸਵਾਰਨ ਵਾਸਤੇ, ਸਰੀਰ ਨੂੰ ਸਵਸਥ ਰੱਖਣ ਵਾਸਤੇ। ਪਰ ਮਨ ਨੂੰ ਸਵਸਥ ਰੱਖਣ ਵਾਸਤੇ ਸਾਡੇ ਕੋਲ ਕੀ ਚੀਜ਼ ਹੈ? ਮਾਈਂਡ ਨੂੰ ਜਿਹਦੇ ਨਾਲ ਅਸੀਂ ਸੈੱਟ ਕਰਨਾ ਹੈ, ਉਹਦੇ ਵਾਸਤੇ ਇੱਕ ਸਿਰਫ ਸਾਡਾ ਸਾਧ ਸੰਗਤ ਦਾ ਇੱਥੇ ਆ ਕੇ ਇਕੱਠੇ ਬੈਠ ਕੇ ਮਨ ਨੂੰ ਤਿੱਥੈ ਘੜੀਏ, ਸੁਰਤ, ਮਤ, ਮਨ, ਬੁੱਧ, ਉਹ ਸਾਡੇ ਕੋਲ ਇੱਕ ਇਹੀ ਥਾਂ ਬਚੀ ਹੈ ਮੇਰੇ ਖਿਆਲ ਵਿੱਚ ਤਾਂ। ਪਰ ਜੇ ਅੱਜ ਦੇ ਵਿਗਿਆਨ ਵਾਲੇ ਪਾਸੇ ਜਾਈਏ, ਸਾਇੰਸ ਵੱਲ ਦੇਖੀਏ, ਸਰੀਰ ਵਾਸਤੇ ਘੱਟੋ ਘੱਟ ਪੰਜਾਹ ਸੱਠ ਪੱਧਤੀਆਂ ਹੈਗੀਆਂ ਨੇ। ਨਿਊਰੋ ਵਾਲੇ, ਹੱਡਾਂ ਵਾਲੇ ਡਾਕਟਰ ਵੱਖਰੇ, ਅੱਖਾਂ ਵਾਲੇ ਵੱਖਰੇ, ਆਪਣੇ ਦੰਦਾਂ ਵਾਲੇ ਵੱਖਰੇ, ਹਾਰਟ ਵਾਲੇ ਵੱਖਰੇ, ਮਤਲਬ ਕਿੰਨੀਆਂ ਪੱਧਤੀਆਂ ਵੱਖਰੋ ਵੱਖਰੀਆਂ ਬਣੀਆਂ ਹੋਈਆਂ। ਜਿੰਨੀ ਜ਼ਿਆਦਾ ਸਪੈਸ਼ਲਾਈਜੇਸ਼ਨ ਬਣਿਆ ਹੋਇਆ, ਇੱਕ ਕੋਈ ਕਿਸੇ ਅੰਗ ਦਾ ਡਾਕਟਰ ਹੈ, ਕੋਈ ਕਿਸੇ ਅੰਗ ਦਾ ਡਾਕਟਰ ਹੈ, ਪਰ ਮਨ ਦੇ ਡਾਕਟਰ, ਮਨ ਨੂੰ ਸੁਧਾਰਨ ਵਾਲੇ ਡਾਕਟਰ ਕਿੰਨੇ ਕੁ ਨੇ ਸਾਡੇ ਕੋਲ? ਉਹਦੇ ਵਾਸਤੇ ਸਾਇੰਸ ਦੇ ਵਿੱਚ ਵੀ ਦੋ ਹੀ ਪੱਧਤੀਆਂ ਨੇ, ਇੱਕ ਸਾਈਕੈਟਰੀ ਅਤੇ ਇੱਕ ਸੋਸ਼ੀਓਲੋਜੀ। ਕੋਈ ਸਾਨੂੰ ਇਹਨਾਂ ਚੀਜ਼ਾਂ ਬਾਰੇ ਬਹੁਤਾ ਅਜੇ ਵਿਗਿਆਨ ਨੇ ਸਾਥ ਨਹੀਂ ਦਿੱਤਾ। ਮਨ ਨੂੰ ਖੋਜਣ ਵਾਸਤੇ ਇੱਕ ਡਾਕਟਰ ਨੂੰ ਪੁੱਛਿਆ ਵੀ ਤੁਸੀਂ ਮਨ ਵਾਸਤੇ ਪਿਛਲੇ ਸੌ ਸਾਲ ਤੋਂ ਸਾਇੰਸ ਨੇ ਇਸ ਵਾਸਤੇ ਕੋਸ਼ਿਸ਼ ਕੀਤਾ ਹੈ ਕਿ ਇਹ ਇੱਕ ਜਿਹੜੀ ਇੱਕ ਤਾਕਤ ਸਾਨੂੰ ਚਲਾਉਂਦੀ ਹੈ, ਜਿਹੜੀ ਗਾਈਡ ਕਰਦੀ ਹੈ, ਜਿਹੜੀ ਸਾਰੇ ਸਰੀਰ ਨੂੰ ਵੀ ਕੰਟਰੋਲ ਕਰਦੀ ਹੈ, ਸਾਡੇ ਰਿਲੇਸ਼ਨ ਨੂੰ ਕੰਟਰੋਲ ਕਰਦੀ ਹੈ, ਇਮੋਸ਼ਨਜ਼ ਨੇ ਜਾਂ ਮਨ ਹੈ ਜਾਂ ਕੋਈ ਵੀ ਚੀਜ਼ ਹੈ, ਬੰਦੇ ਦਾ ਸਰੀਰ ਕੀ ਹੈ? ਇੱਕ ਸੈੱਲ ਤੋਂ ਹੀ ਡਿਵੈਲਪ ਹੁੰਦਾ ਹੈ। ਆਪਾਂ ਪੜ੍ਹਦੇ ਹਾਂ ਨਾ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਬਈ ਸਰੀਰ ਕਿਹੜੀ ਚੀਜ਼ ਹੁੰਦੀ ਹੈ ਤੇ ਕਿਸ ਤਰ੍ਹਾਂ ਦਾ ਬਣ ਜਾਂਦਾ ਹੈ। ਸਾਇੰਸ ਵੀ ਮੰਨਦੀ ਵੀ ਇੱਕ ਸੈੱਲ ਤੋਂ ਹੀ ਵਿਕਾਸ ਹੁੰਦਾ ਹੈ ਆਦਮੀ ਦਾ। ਇੱਕ ਸੈੱਲ ਤੋਂ ਇੱਕ ਕਰੋੜ ਸੈੱਲ ਬਣ ਜਾਂਦੇ ਨੇ ਔਰ ਆਪਸ ਵਿੱਚ ਕਿੰਨੇ ਪਿਆਰ ਨਾਲ ਰਹਿੰਦੇ ਨੇ। ਜੇ ਸਾਡੇ ਕਿਤੇ ਵੀ ਪੈਰ 'ਤੇ ਸੱਟ ਲੱਗਦੀ ਤਾਂ ਫਟਾਫਟ ਹੱਥ ਉੱਥੇ ਚਲੇ ਜਾਂਦਾ। ਉਹ ਸਾਰੀ ਬਾਡੀ ਜਿਹੜੇ ਇੱਕ ਕਰੋੜ ਸੈੱਲ ਨੇ ਇੱਕ ਦੂਸਰੇ ਨਾਲ ਬੜਾ ਪਿਆਰ ਨਾਲ ਰਹਿੰਦੇ ਨੇ, ਨੱਚਦੇ ਨੇ, ਹੱਸਦੇ ਨੇ, ਖੁਸ਼ ਰਹਿੰਦੇ ਨੇ। ਜਦੋਂ ਅਸੀਂ ਕਿਸੇ ਨਾਲ ਗੁੱਸਾ ਕਰਦੇ ਹਾਂ, ਉਹ ਬੜਾ ਹੈਰਾਨ ਹੁੰਦੇ ਨੇ, ਯਾਰ ਅਸੀਂ ਇੱਕ ਕਰੋੜ ਇਕੱਠੇ ਹੋਏ ਹਾਂ, ਇਹ ਚਾਰ ਭਰਾ ਨੇ ਆਪਸ ਵਿੱਚ ਲੜੀ ਜਾਂਦੇ ਨੇ। ਫਿਰ ਉਹ ਸੈੱਲ ਸਾਡੇ ਡਿਸਟਰਬ ਹੋ ਕੇ ਕੀ ਕਰਦੇ ਨੇ, ਉਹ ਕਿਸੇ ਦਾ ਬੀ ਪੀ ਹਾਈ ਹੋ ਜਾਏਗਾ, ਕਿਸੇ ਦੀ ਸ਼ੂਗਰ ਵੱਧ ਜਾਏਗੀ, ਕਿਸੇ ਨੂੰ ਕੁਛ। ਇਹ ਬਿਮਾਰੀਆਂ ਜਿਹੜੀਆਂ ਨਾ, ਬਹੁਤਾ ਰੋਲ ਇਹਨਾਂ ਦਾ ਮਨ ਦੇ ਵਿੱਚ। ਜਦੋਂ ਗੁੱਸਾ ਆਉਂਦਾ, ਜਿਹੜੇ ਸਾਡੇ ਸੈੱਲ ਨੇ ਉਹ ਹੈਰਾਨ ਹੁੰਦੇ ਨੇ ਕਿ ਇਹ ਕਿਉਂ ਇਸ ਤਰ੍ਹਾਂ ਕਰ ਰਿਹਾ, ਡਿਸਟਰਬ ਹੁੰਦੇ ਨੇ, ਡਿਸਟਰਬ ਹੁੰਦੇ ਨੇ ਤੇ ਸਾਡਾ ਬੀ ਪੀ ਵੱਧ ਜਾਂਦਾ। ਇਸੇ ਤਰ੍ਹਾਂ ਹੀ ਸਾਇੰਸ ਨੇ ਜਿਹੜੀ ਖੋਜ ਕੀਤੀ ਹੈ, ਇੱਕ ਸੌ ਸਾਲ ਤੋਂ ਇਸ ਪਾਸੇ ਲੱਗੇ ਨੇ ਕਿ ਮਨ ਕੀ ਹੈ ਜਿਹੜਾ ਇਸ ਚੀਜ਼ ਨੂੰ, ਸਾਡੇ ਸਰੀਰ ਨੂੰ ਪ੍ਰਭਾਵਿਤ ਕਰਦਾ ਹੈ। ਉਹਦੀ ਇੱਕ ਡੈਫੀਨੇਸ਼ਨ ਉਹਨਾਂ ਨੇ ਦਿੱਤੀ ਹੈ ਕਿ ਇੱਕ ਹਨੇਰੇ ਕਮਰੇ ਵਿੱਚ ਅੰਨ੍ਹਾ ਆਦਮੀ ਬਿੱਲੀ ਨੂੰ ਲੱਭ ਰਿਹਾ ਜਿਹੜੀ ਕਿ ਹੈ ਹੀ ਨਹੀਂ। ਹਨੇਰੇ ਕਮਰੇ ਵਿੱਚ ਅੰਨ੍ਹਾ ਆਦਮੀ ਬਿੱਲੀ ਨੂੰ ਲੱਭ ਰਿਹਾ ਜਿਹੜੀ ਹੈ ਹੀ ਨਹੀਂ। ਉਹਨਾਂ ਦੀ ਸਾਇੰਸ ਦੀ ਮਨ ਦੀ ਖੋਜ ਦੀ ਇਹ ਡੈਫੀਨੇਸ਼ਨ ਇੱਕ ਡਾਕਟਰ ਨੇ ਦਿੱਤੀ ਹੈ। ਪਰ ਦੂਸਰੇ ਪਾਸੇ ਅਸੀਂ ਜੇ ਦੇਖੀਏ ਸਾਡੇ ਵੇਦਾਂ 'ਚ, ਉਸ ਤੋਂ ਬਾਅਦ ਅੱਜ ਤੋਂ ਪੰਜ ਛੇ ਸੌ ਸਾਲ ਪਹਿਲੇ ਸਾਡੇ ਗੁਰੂ ਨਾਨਕ ਦੇਵ ਜੀ ਨੇ ਕਿੰਨਾ ਚਿਰ ਪਹਿਲੇ ਕਰ ਦਿੱਤਾ ਕਿ ਮਨ ਜੀਤੈ ਜਗ ਜੀਤ। ਜੇ ਅਸੀਂ ਜੱਗ ਨੂੰ ਜਿੱਤਣਾ ਹੈ, ਜੱਗ ਕੀ ਹੈ? ਹਰ ਬੰਦਾ ਆਪਣੇ ਆਪ ਵਿੱਚ ਇੱਕ ਜੱਗ ਹੈ। ਔਰ ਕਿਸੇ ਬੰਦੇ ਨੂੰ ਪੁੱਛ ਲਈਏ ਵੀ ਤੁਹਾਡੀ ਉਮਰ ਕਿੰਨੀ ਹੈ, ਕੋਈ ਕਹਿ ਦੇਗਾ ਮੈਂ ਸੱਠ ਸਾਲ ਦਾ, ਪੰਜਾਹ ਸਾਲ ਦਾ, ਦੋ ਸੌ ਸਾਲ ਦਾ, ਚਾਰ ਸੌ ਸਾਲ ਦਾ। ਇਸ ਤਰ੍ਹਾਂ ਉਹ ਜਿਹੜੀਆਂ ਹੱਦਾਂ ਨੇ, ਅੱਜ ਕੱਲ੍ਹ ਦੀ ਸਾਇੰਸ ਨੇ ਵੀ ਪ੍ਰੂਵ ਕਰ ਦਿੱਤਾ ਹੈ ਕਿ ਜਿੰਨੇ ਸਾਡੇ ਬਾਡੀ ਦੇ ਸੈੱਲ ਨੇ ਉਹ ਛੇ ਮਹੀਨਿਆਂ ਵਿੱਚ ਸਾਰੇ ਬਦਲ ਜਾਂਦੇ ਨੇ। ਔਰ ਕਿਸੇ ਵੀ ਬੰਦੇ ਦੀ ਉਮਰ ਜੇ ਸਾਇੰਟੀਫਿਕ ਵੇ ਨਾਲ ਦੇਖੀਏ ਤਾਂ ਛੇ ਮਹੀਨੇ ਤੋਂ ਉੱਤੇ ਹੈ ਨਹੀਂ। ਜਿਹੜੇ ਛੇ ਮਹੀਨੇ ਪੁਰਾਣੇ ਸੈੱਲ ਸੀ ਉਹ ਸਾਰੇ ਖਤਮ ਹੋ ਗਏ, ਨਵੇਂ ਬਣ ਗਏ। ਇਹ ਚੇਂਜ ਹੁੰਦਾ ਰਹਿੰਦਾ। ਇਸ ਕਰਕੇ ਇਸ ਚੇਂਜ ਦਾ ਸਭ ਤੋਂ ਵੱਡਾ ਇੱਕ ਗੁਣ ਇਹ ਹੈ ਕਿ ਜਿਹੜੇ ਸਾਡੇ ਮਨ ਨੇ, ਜਿਹੜਾ ਸਾਡਾ ਸੁਭਾਅ ਹੈ, ਜਿਹੜਾ ਸਾਡਾ ਐਟੀਟਿਊਡ ਹੈ, ਉਹ ਸਾਡਾ ਸਟੀਲ ਵਰਗਾ ਹਾਰਡ ਹੈ। ਜਿੰਨਾ ਲੋਹਾ ਹੁੰਦਾ ਨਾ, ਉਸ ਤਰ੍ਹਾਂ ਦਾ ਹਾਰਡ ਹੈ, ਪਰ ਉਹਦੇ ਵਿੱਚ ਇੱਕ ਗੁਣ ਹੈ ਕਿ ਉਹ ਬਦਲ ਸਕਦਾ। ਅਸੀਂ ਕਿੱਥੋਂ ਪੈਦਾ ਹੋਏ, ਕਿਹੜੇ ਸਾਡੇ ਮਾਂ ਪਿਓ ਨੇ, ਸਾਡਾ ਕੋਈ ਕੰਟਰੋਲ ਨਹੀਂ।
ਕਿਹੜੇ ਸਾਡੇ ਭੈਣ ਭਰਾ ਬਣਨੇ ਨੇ, ਕਿਹੜਾ ਸਾਡਾ ਗੁਆਂਢੀ ਬਣਨਾ ਹੈ, ਕਿਹੜਾ ਸਾਡਾ ਬੱਚਾ ਹੋਣਾ, ਕਿਹੜੀ ਸਾਡੀ ਜਨਮ ਤਰੀਕ ਹੋਣੀ ਹੈ, ਕਿਸੇ ਚੀਜ਼ 'ਤੇ ਕੰਟਰੋਲ ਤਾਂ ਨਹੀਂ ਸਾਡਾ। ਉਹਨਾਂ ਨੂੰ ਅਸੀਂ ਐਕਸੈਪਟ ਕਰ ਲੈਂਦੇ ਹਾਂ। ਪਰ ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਚੀਜ਼ਾਂ ਨੂੰ ਅਸੀਂ ਆਪਣੇ ਐਟੀਟਿਊਡ ਨਾਲ ਬਦਲ ਸਕਦੇ ਹਾਂ, ਆਪਣੇ ਸੁਭਾਅ ਨੂੰ ਬਦਲ ਸਕਦੇ ਹਾਂ। ਅੱਜ ਦੇ ਸਮੇਂ ਵਿੱਚ ਜਿਹੜੀ ਮਨੋਵਿਗਿਆਨ ਹੈ, ਤੁਸੀਂ ਹੈਰਾਨ ਹੋਵੋਗੇ, ਹਰ ਸਾਲ ਦੁਨੀਆ ਦੇ ਉੱਤੇ ਇੱਕ ਮਿਲੀਅਨ ਜਾਂ ਡੇਢ ਮਿਲੀਅਨ, ਦਸ ਪੰਦਰਾਂ ਲੱਖ ਬੰਦਾ ਸੁਸਾਈਡ ਕਰਦਾ ਹੈ। ਕਿਉਂ ਕਰਦਾ ਹੈ? ਉਹਨਾਂ ਦੇ ਮਨ ਬੁੱਝ ਜਾਂਦੇ ਨੇ, ਉਹਨਾਂ ਦੇ ਮਨ ਨੂੰ ਕੋਈ ਬਚਾਉਣ ਵਾਲਾ ਨਹੀਂ। ਇੰਨੇ ਲੋਕ ਅੱਤਵਾਦ ਨਾਲ ਅਤੇ ਦੁਨੀਆ ਦੇ ਵਿੱਚ ਲੜਾਈ ਨਾਲ ਨਹੀਂ ਮਰਦੇ ਜਿੰਨੇ ਸੁਸਾਈਡ ਨਾਲ ਮਰ ਰਹੇ ਨੇ। ਉਸ ਤੋਂ ਵੀ ਵੱਧ ਜਿੰਨੇ ਲੋਕ ਸੁਸਾਈਡ ਕਰਦੇ ਨੇ, ਉਸ ਤੋਂ ਚਾਰ ਗੁਣਾ ਜ਼ਿਆਦਾ ਕੋਸ਼ਿਸ਼ ਕਰਦੇ ਨੇ। ਪਰ ਪਲੱਸ ਇਹਦੇ ਵਿੱਚ ਚੰਗੀ ਚੀਜ਼ ਕੀ ਹੈ ਕਿ ਅਸੀਂ ਆਪਣੇ ਐਟੀਟਿਊਡ ਨੂੰ, ਨੈਗੇਟਿਵਿਟੀ ਨੂੰ ਕੱਢਣ ਵਾਸਤੇ ਐਫਰਟ ਕਰ ਸਕਦੇ ਹਾਂ, ਕੋਸ਼ਿਸ਼ ਕਰ ਸਕਦੇ ਹਾਂ। ਕੋਸ਼ਿਸ਼ ਕਰਨ ਵਾਸਤੇ ਸਾਨੂੰ ਕੀ ਕਰਨਾ ਪਏਗਾ? ਆਪਣੇ ਦਿਮਾਗ ਨੂੰ ਖਾਲੀ ਕਰਨਾ ਪਏਗਾ। ਸਾਡੀਆਂ ਬੀਬੀਆਂ ਭੈਣਾਂ ਹਫ਼ਤੇ ਬਾਅਦ ਫਰਿੱਜ ਸਾਫ਼ ਕਰਦੀਆਂ ਨੇ, ਬੇਹੀ ਰੋਟੀ ਹੋਵੇ ਦੂਜੇ ਦਿਨ ਉਹਨੂੰ ਵੀ ਡਿਸਟਰੋਏ, ਮਤਲਬ ਕਿਤੇ ਨਾ ਕਿਤੇ ਡਿਸਪੋਜ਼ ਆਫ ਕਰਦੀਆਂ ਨੇ। ਕਈ ਚੀਜ਼ਾਂ, ਕੱਪੜੇ ਨੇ, ਅਸੀਂ ਦੋ ਦਿਨ ਪਾ ਲਈਏ, ਤੀਜੇ ਦਿਨ ਸਾਨੂੰ ਬਦਲਣੇ ਪੈਂਦੇ ਨੇ। ਕਈ ਜੋ ਵੀ ਘਰ ਦਾ ਸਮਾਨ ਹੈ ਪੁਰਾਣਾ, ਖਾਸ ਕਰਕੇ ਦੀਵਾਲੀ 'ਤੇ ਅਸੀਂ ਕੱਢ ਕੇ ਬਾਹਰ ਸੁੱਟ ਦਿੰਦੇ ਹਾਂ ਨਾ ਕੂੜਾ ਕਰਕਟ। ਜਦੋਂ ਸਾਡੇ ਸਾਰੇ ਸਰੀਰ ਦੇ ਸੈੱਲ ਹੀ ਛੇ ਮਹੀਨਿਆਂ 'ਚ ਬਦਲ ਜਾਣੇ ਨੇ, ਕੁਦਰਤ ਦਾ ਨਿਯਮ ਹੈ, ਬਦਲਦਾ ਰਹਿੰਦਾ ਬੰਦਾ। ਫਿਰ ਅਸੀਂ ਪੰਜ ਸਾਲ ਪੁਰਾਣੀ, ਦਸ ਸਾਲ ਪੁਰਾਣੀ, ਬਾਰਾਂ ਸਾਲ ਪੁਰਾਣੀ ਕਿਸੇ ਨਾਲ ਈਰਖਾ, ਕਿਸੇ ਨਾਲ ਦਵੈਸ਼, ਕਿਸੇ ਨਾਲ ਦੁਸ਼ਮਣੀ, ਉਹ ਕੋਈ ਨਹੀਂ ਤੇਰੇ ਨਾਲ ਕਰਾਂਗੇ ਗੱਲ, ਉਹ ਕਿਉਂ ਇੰਨਾ ਚਿਰ ਰੱਖੀ ਰੱਖਦੇ ਹਾਂ? ਉਹਨੂੰ ਵੀ ਅਸੀਂ ਚੇਂਜ ਕਰ ਸਕਦੇ ਹਾਂ। ਸਾਡੇ ਕੋਲ ਆਪਣੇ ਮਨ ਦਾ ਕੰਟਰੋਲ ਹੈ। ਅਸੀਂ ਜੇ ਉਸ ਨੂੰ ਕੰਟਰੋਲ ਕਰਨ ਵਾਸਤੇ, ਐਗਜ਼ੀਕਿਊਟ ਕਰਨ ਵਾਸਤੇ ਕੋਸ਼ਿਸ਼ ਕਰਾਂਗੇ। ਜਿਵੇਂ ਸਾਡਾ ਮਨ ਭਰਿਆ ਪਿਆ ਨੈਗੇਟਿਵਿਟੀ ਨਾਲ, ਉਸ ਨੂੰ ਖਾਲੀ ਕਰਨ ਵਾਸਤੇ ਜੇ ਅਸੀਂ ਕੋਸ਼ਿਸ਼ ਕਰੀਏ ਨਾ ਕਿ ਉਹਨੂੰ ਖਾਲੀ ਕਰ ਦਈਏ, ਤਾਂ ਖਾਲੀ ਨਹੀਂ ਹੋਣਾ। ਉਹਨੂੰ ਖਾਲੀ ਕਰਨ ਦਾ ਇੱਕੋ ਹੀ ਤਰੀਕਾ ਹੈ, ਜਿਵੇਂ ਅਸੀਂ ਗਲਾਸ ਹੈ, ਉਹਦੇ ਵਿੱਚ ਹਵਾ ਹੈ, ਉਹਨੂੰ ਖਾਲੀ ਕਿਵੇਂ ਕਰ ਸਕਦੇ ਹਾਂ? ਉਹਦੇ ਵਿੱਚ ਦੁੱਧ ਪਾ ਦਾਂਗੇ ਤਾਂ ਹਵਾ ਖਤਮ ਹੋ ਜਾਏਗੀ। ਇੱਕ ਭਾਂਡਾ ਹੈ, ਉਹਦੇ ਵਿੱਚ ਜੇ ਹੋਰ ਕੋਈ ਚੀਜ਼ ਪਾ ਦਾਂਗੇ ਤਾਂ ਪਹਿਲੀ ਵਾਲੀ, ਜਿਵੇਂ ਕੋਈ ਵੀ ਚੀਜ਼ ਖਾਲੀ, ਉਹਨੂੰ ਵੈਕਿਊਮ ਤਾਂ ਨਹੀਂ ਕਰਦੇ ਨਾ ਗਲਾਸ ਨੂੰ ਅਸੀਂ, ਉਹਦੇ 'ਚ ਹਵਾ ਤਾਂ ਹੁੰਦੀ ਹੈ। ਹਵਾ ਨੂੰ ਖਤਮ ਕਰਨਾ, ਉਹਦੇ 'ਚ ਪਾਣੀ ਪਾ ਦਿਓ, ਗਲਾਸ ਪਾਣੀ ਦਾ ਭਰ ਜਾਏਗਾ। ਇਸੇ ਤਰ੍ਹਾਂ ਆਪਣੇ ਮਨ ਦੇ ਵਿੱਚੋਂ ਜੇ ਅਸੀਂ ਨੈਗੇਟਿਵਿਟੀ ਨੂੰ ਕੱਢਣਾ ਹੈ, ਬੁਰਾਈ ਨੂੰ ਕੱਢਣਾ ਹੈ, ਉਹਨੂੰ ਅੱਛਾਈ ਨਾਲ ਭਰ ਲਈਏ, ਅੱਛੇ ਗੁਣਾਂ ਨਾਲ, ਪੋਜ਼ੀਟਿਵ ਸੋਚ ਨਾਲ ਉਸ ਦਿਮਾਗ ਨੂੰ ਆਪਣੇ ਨੂੰ ਭਰ ਲਈਏ। ਮੇਰਾ ਅੱਜ ਦਾ ਤੁਹਾਡਾ ਕਹਿਣ ਦਾ ਮਤਲਬ, ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਦਾ ਇਹੀ ਹੈ ਕਿ ਸਰੀਰ ਨਾਲੋਂ ਮਨ ਦੀ ਇੰਪੋਰਟੈਂਸ ਜ਼ਿਆਦਾ ਹੈ। ਉਹ ਚੀਜ਼ਾਂ ਜਿਹੜੀਆਂ ਸਾਨੂੰ ਨਹੀਂ ਦਿਸਦੀਆਂ, ਉਹਨਾਂ ਦੀ ਕੀਮਤ ਉਹਨਾਂ ਚੀਜ਼ਾਂ ਨਾਲੋਂ ਜਿਹੜੀਆਂ ਸਾਨੂੰ ਦਿਸਦੀਆਂ ਨੇ ਜ਼ਿਆਦਾ ਹੈ। ਮਨ ਦੀ ਕੀਮਤ ਜ਼ਿਆਦਾ ਹੈ ਸਰੀਰ ਨਾਲੋਂ। ਮਨ ਸਾਡਾ ਚੰਗਾ ਹੋਏਗਾ, ਸਰੀਰ ਆਪਣੇ ਆਪ ਚੰਗਾ ਹੋ ਜਾਏਗਾ। ਇੱਕ ਮਹਾਭਾਰਤ ਦੇ ਵਿੱਚ ਦੋ ਕਿਰਦਾਰ ਸਾਡੇ ਕੋਲ ਹੋਏ ਨੇ, ਦੁਰਯੋਧਨ ਦਾ ਤੇ ਯੁਧਿਸ਼ਠਰ ਜੀ ਦਾ। ਉਹਨਾਂ ਨੂੰ ਪੁੱਛਿਆ ਦੁਰਯੋਧਨ ਨੂੰ ਕਿ ਜਾਓ, ਦੁਨੀਆ ਕਿਸ ਤਰ੍ਹਾਂ ਦੀ ਹੈ? ਉਹ ਕਹਿੰਦੇ ਇੱਕ ਵੀ ਆਤਮਾ ਮੈਨੂੰ ਕੋਈ ਚੰਗੀ ਨਹੀਂ ਲੱਗੀ। ਯੁਧਿਸ਼ਠਰ ਜੀ ਨੂੰ ਪੁੱਛਿਆ ਵੀ ਤੁਹਾਨੂੰ ਦੁਨੀਆ ਕਿਸ ਤਰ੍ਹਾਂ ਦੀ ਲੱਗਦੀ ਹੈ? ਉਹ ਕਹਿੰਦੇ ਭਗਵਾਨ, ਮੈਨੂੰ ਤਾਂ ਕੋਈ ਵੀ ਆਤਮਾ ਇਹੋ ਜਿਹੀ ਲੱਗਦੀ ਨਹੀਂ ਵੀ ਜਿਹੜੀ ਖਰਾਬ ਹੋਵੇ, ਮੈਨੂੰ ਤਾਂ ਸਾਰੀ ਦੁਨੀਆ ਅੱਛੀ ਲੱਗਦੀ ਹੈ। ਬੇਸਿਕ ਕੀ ਹੈ ਕਿ ਜਿਹੜੇ ਆਦਮੀ ਦੇ ਅੰਦਰ ਅੱਛੇ ਗੁਣ ਨੇ, ਜਿਹੜੇ ਅੰਦਰ ਆਪਣੇ ਪੋਜ਼ੀਟਿਵ ਵਿਚਾਰ ਨੇ, ਉਹਨੂੰ ਸਾਰੀ ਦੁਨੀਆ ਵੀ ਅੱਛੀ ਲੱਗਦੀ ਹੈ, ਉਹਨੂੰ ਸਾਰੀ ਸ੍ਰਿਸ਼ਟੀ ਆਪਣਾ ਆਪ ਤਾਂ ਅੱਛਾ ਹੈ ਹੀ, ਉਹਨੂੰ ਸਾਰੇ ਲੋਕ ਵੀ ਅੱਛੇ ਲੱਗਦੇ ਨੇ। ਮੇਨ ਸਾਡਾ ਫੋਕਸ ਜਿਹੜਾ ਆਪਣੇ ਆਪ 'ਤੇ ਹੋਣਾ ਚਾਹੀਦਾ। ਅਸੀਂ ਆਪਣੇ ਆਪ ਨੂੰ ਜੇ ਅੱਛਾ ਬਣਾਵਾਂਗੇ, ਆਪਣੇ ਅੰਦਰ ਅੱਛੇ ਗੁਣ ਸੰਚਾਰ ਕਰਾਂਗੇ, ਤਾਂ ਅਸੀਂ ਕਿਸੇ ਵੀ ਸਟੇਜ 'ਤੇ, ਚਾਹੇ ਅਸੀਂ ਬਚਪਨ ਵਿੱਚ ਹਾਂ ਚਾਹੇ ਵੱਡੇ ਹਾਂ। ਪੋਜ਼ੀਟਿਵ ਐਟੀਟਿਊਡ ਦੀ ਇੱਕ ਤੁਹਾਨੂੰ ਹੋਰ ਐਗਜ਼ਾਮਪਲ ਦਿੰਦਾ। ਇੱਕ ਛੋਟਾ ਬੱਚਾ ਉਹ ਆ ਕੇ ਆਪਣੇ ਪੇਰੈਂਟਸ ਨੂੰ ਕਹਿੰਦਾ ਕਿ ਸਾਡੇ ਫੰਕਸ਼ਨ ਹੋਣਾ ਔਰ ਅਸੀਂ ਦੋ ਚਾਰ ਦਿਨ ਜਾਂ ਦਸ ਦਿਨ ਰਿਹਰਸਲ ਕਰਨੀ ਹੈ ਔਰ ਤੁਸੀਂ ਮੈਨੂੰ ਇੱਕ ਘੰਟਾ ਲੇਟ ਲੈਣ ਆਇਓ। ਉਹਨਾਂ ਨੇ ਲਗਾਏ, ਦਸ ਦਿਨ ਲਗਾਏ, ਤਿਆਰੀ ਹੋਈ, ਫੰਕਸ਼ਨ ਹੋਇਆ। ਉਹ ਆ ਕੇ ਆਪਣੇ ਪੇਰੈਂਟਸ ਪੁੱਛਦੇ ਨੇ ਵੀ ਕੀ ਤੈਨੂੰ ਸਿਖਾਇਆ, ਕੀ ਫੰਕਸ਼ਨ ਤੂੰ ਕੀ ਰੋਲ ਕੀਤਾ? ਉਹ ਕਹਿੰਦਾ ਮੈਂ ਪੂਰਾ ਇੱਕ ਘੰਟਾ ਰੋਲ ਕਰਦਾ ਰਿਹਾ। ਕੀ ਰੋਲ ਕਰਦਾ ਰਿਹਾ? ਉਹ ਕਹਿੰਦਾ ਮੇਰੇ ਨਾਲ ਦੇ ਦੋਸਤ ਕੋਈ ਦੋ ਮਿੰਟ, ਕੋਈ ਚਾਰ ਮਿੰਟ ਸਟੇਜ 'ਤੇ ਬੋਲਿਆ, ਕਿਸੇ ਨੇ ਨਾਟਕ 'ਚ ਹਿੱਸਾ ਲਿਆ, ਕਿਸੇ ਨੇ ਪੰਜ ਮਿੰਟ ਸਪੀਚ ਦਿੱਤੀ। ਮੇਰੀ ਡਿਊਟੀ ਇਹ ਲੱਗੀ ਸੀ ਵੀ ਮੈਂ ਕਲੈਪਿੰਗ ਕਰਦਾ ਸੀ, ਤਾੜੀਆਂ ਵਜਾਉਂਦਾ ਸੀ। ਉਹ ਮਾਂ ਪਿਓ ਨੂੰ ਥੋੜ੍ਹਾ ਲੱਗਿਆ ਵੀ ਯਾਰ ਤਾੜੀਆਂ ਵਜਾ। ਕਹਿੰਦਾ ਮੈਂ ਪੂਰਾ ਇੱਕ ਘੰਟਾ ਇੰਜੋਏ ਕੀਤਾ, ਨਾਲੇ ਤਾਂ ਮੈਂ ਖੁਸ਼ ਰਿਹਾ, ਨਾਲੇ ਮੈਂ ਤਾੜੀਆਂ ਵਜਾਈ ਗਿਆ, ਮੇਰਾ ਸਭ ਤੋਂ ਵੱਡਾ ਰੋਲ ਸੀ। ਉਹ ਬੱਚੇ ਦੀ ਸੋਚ ਹੈ ਕਿ ਮੈਨੂੰ ਇਹ ਜਿਹੜਾ ਰੋਲ ਮਿਲਿਆ, ਇਹ ਰੋਲ ਪਲੇ ਕਰਕੇ ਵੀ ਉਹਨੇ ਇੰਜੋਏ ਕੀਤਾ, ਖੁਸ਼ ਰਿਹਾ। ਅਸੀਂ ਉਹਦੇ ਮਾਂ ਪਿਓ ਡਿਸਟਰਬ ਹੋ ਗਏ ਵੀ ਕਿਸੇ ਨੇ ਭਾਸ਼ਣ ਦਿੱਤਾ, ਕਿਸੇ ਨੇ ਨਾਟਕ 'ਚ ਹਿੱਸਾ ਲਿਆ, ਤੂੰ ਕੀ ਕੀਤਾ? ਅਸੀਂ ਜਿੰਨੇ ਆਪਣੇ ਆਪ ਨੂੰ ਸਿਆਣੇ ਸਮਝਦੇ ਹਾਂ, ਅਸੀਂ ਡਿਸਟਰਬ ਹੋ ਜਾਂਦੇ ਹਾਂ। ਬੱਚੇ ਉਸ ਚੀਜ਼ ਨੂੰ, ਕਿਉਂਕਿ ਉਹਨਾਂ ਦਾ ਨਿਰਮਲ ਮਨ ਹੁੰਦਾ, ਉਹ ਉਹਨੂੰ ਇੰਜੋਏ ਕਰਦੇ ਨੇ। ਛੋਟਾ ਮੱਛਰ ਦਾ ਬੱਚਾ ਜਦੋਂ ਵੱਡਾ ਹੋਇਆ ਤੇ ਉੱਡਿਆ, ਉੱਡ ਕੇ ਵਾਪਸ ਆਇਆ, ਉਹਦੇ ਮਾਂ ਪਿਓ ਨੇ ਪੁੱਛਿਆ ਵੀ ਕਿਵੇਂ ਰਹੀ ਤੇਰੀ ਫਲਾਈਟ ਅੱਜ ਦੀ? ਉਹ ਕਹਿੰਦਾ ਕੀ ਦੱਸਾਂ, ਮੈਂ ਜਿਵੇਂ ਜਿਵੇਂ ਉੱਡਦਾ ਗਿਆ ਮੇਰੇ ਵਾਸਤੇ ਕਲੈਪਿੰਗ ਹੀ ਬਹੁਤ ਕੀਤੀ। ਅਸਲ ਵਿੱਚ ਤਾਂ ਉਹਨੂੰ ਮਾਰਨ ਦਾ ਯਤਨ ਕਰਦੇ ਨੇ ਨਾ, ਆਪਾਂ ਹੱਥ ਮਾਰਦੇ ਹਾਂ ਇਸ ਤਰ੍ਹਾਂ ਇਸ ਤਰ੍ਹਾਂ ਮੱਛਰ ਮਾਰਦੇ ਹੀ, ਉਹ ਕਹਿੰਦੇ ਸਾਰਿਆਂ ਨੇ ਕਲੈਪਿੰਗ ਕੀਤੀ ਔਰ ਸ਼ਾਮ ਨੂੰ ਵਾਪਸ ਆ ਗਿਆ। ਇਹ ਸਾਡਾ ਐਟੀਟਿਊਡ ਹੈ। ਜਿਹੋ ਜਿਹਾ ਸਾਨੂੰ ਪਰਮਾਤਮਾ ਨੇ ਰੋਲ ਦੇ ਦਿੱਤਾ, ਜਿਹੋ ਜਿਹਾ ਸਾਨੂੰ ਕੰਮ ਦੇ ਦਿੱਤਾ, ਵੱਡਾ ਛੋਟਾ, ਅਸੀਂ ਉਹਦੇ ਵਿੱਚ ਹੀ ਖੁਸ਼ ਰਹੀਏ।
ਆਪਣਾ ਕੰਪੀਟੀਸ਼ਨ ਆਪਣੇ ਨਾਲ ਹੀ ਰੱਖੀਏ, ਦੂਸਰੇ ਨਾਲ, ਗੁਆਂਢੀ ਨਾਲ ਕੰਪੀਟੀਸ਼ਨ ਕਰਕੇ। ਉਹ ਸੁਣਿਆ ਹੋਣਾ ਤੁਸੀਂ, ਇੱਕ ਕਹਾਣੀ ਆਉਂਦੀ ਹੈ ਕਿ ਇੱਕ ਕਿਸੇ ਬੰਦੇ ਨੇ ਸਾਲ ਭਰ ਬੰਦਗੀ ਕੀਤੀ, ਭਗਵਾਨ ਪ੍ਰਗਟ ਹੋ ਗਏ। ਉਹਨਾਂ ਆਖਿਆ ਵੀ ਮੈਂ ਤੇਰੇ ਤੇ ਬਹੁਤ ਖੁਸ਼ ਹਾਂ, ਮੰਗ ਲੈ ਕੁਛ, ਪਰ ਜੋ ਤੂੰ ਮੰਗਣਾ ਉਹ ਗੁਆਂਢੀ ਨੂੰ ਡਬਲ ਮਿਲਣਾ। ਉਹਦੇ ਵਿੱਚ ਕਿਉਂਕਿ ਉਹਨੇ ਸਾਰਾ ਸਾਲ ਪੋਜ਼ੀਟਿਵ ਰਿਹਾ, ਭਗਤੀ ਕੀਤੀ, ਇੱਕ ਨੈਗੇਟਿਵ ਵਿਚਾਰ ਆ ਗਿਆ, ਉਹਨੇ ਸਾਰਾ ਕੀਤਾ ਕਤਾਇਆ ਖਤਮ ਕਰਤਾ ਵੀ ਮੇਰੀ ਇੱਕ ਲੱਤ ਤੋੜ ਦੇ, ਉਹਦੀਆਂ ਦੋਵੇਂ ਟੁੱਟ ਗਈਆਂ, ਮੇਰੀ ਇੱਕ ਬਾਂਹ ਤੋੜ ਦੇ, ਉਹਦੀਆਂ ਦੋਵੇਂ ਟੁੱਟ ਗਈਆਂ, ਮੇਰੀ ਇੱਕ ਅੱਖ ਤੋੜ ਦੇ, ਉਹਦੀ ਦੋਨੋਂ ਟੁੱਟ ਗਈਆਂ। ਮਤਲਬ ਚੰਗਾ ਕੰਮ ਕਰਕੇ ਵੀ ਅਖੀਰ ਤੇ ਜੇ ਇੱਕ ਵੀ ਨੈਗੇਟਿਵ ਵਿਚਾਰ ਆ ਗਿਆ, ਉਹਨੇ ਸਾਲ ਭਰ ਦੀ ਉਹਦੀ ਭਗਤੀ ਕੀਤੀ ਹੋਈ, ਮਿਹਨਤ ਕੀਤੀ ਹੋਈ, ਸਾਰੀ ਬੇਕਾਰ ਕਰ ਦਿੱਤੀ। ਸੋ ਸਾਧ ਸੰਗਤ ਜੀ, ਤੁਸੀਂ ਬੜੀ ਅੱਛੀ ਕਿਸਮਤ ਵਾਲੇ ਹੋ, ਸਤਿਗੁਰੂ ਜੀ ਦੇ ਲੜ ਲੱਗੇ ਹੋ। ਆਪਾਂ ਪੋਜ਼ੀਟਿਵ ਵਿਚਾਰਾਂ ਨਾਲ ਦਿਮਾਗ ਨੂੰ, ਮਨ ਨੂੰ ਭਰਨਾ, ਨੈਗੇਟਿਵਿਟੀ ਨੂੰ ਕੱਢਣਾ, ਹਰ ਕਿਸੇ ਨਾਲ ਪਿਆਰ ਨਾਲ ਰਹਿਣਾ। ਇਹੀ ਸਾਡੇ ਸਤਿਗੁਰੂ ਜੀ ਦਾ ਸੰਦੇਸ਼ ਹੈ। ਇਹੀ ਮੈਂ ਆਪ ਜੀ ਨਾਲ ਵਿਚਾਰ ਸਾਂਝੇ ਕੀਤੇ ਨੇ। ਮੈਨੂੰ ਉਮੀਦ ਹੈ ਤੁਸੀਂ ਥੋੜ੍ਹਾ ਬਹੁਤ ਸੈਟਿਸਫਾਈ ਹੋਏ ਹੋਵੋਗੇ। ਬਹੁਤ ਬਹੁਤ ਧੰਨਵਾਦ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਬੋਲਣ ਦਾ ਸਮਾਂ ਦਿੱਤਾ। ਸਤਿ ਸ੍ਰੀ ਅਕਾਲ।